Punjab ਦੇ ਵਿੱਚ ਰੋਜ਼ਾਨਾ 8 ਔਰਤਾਂ ਦੀ ਮੌਤ ਹੋ ਰਹੀ ਹੈ। ਇਹ ਮੌਤ ਦਾ ਕਾਰਨ cancer ਹੈ। ਪੂਰੇ ਸਾਲ ਦੀ ਗੱਲ ਕੀਤੀ ਜਾਵੇ ਤਾਂ ਹਰ ਸਾਲ ਲਗਭਗ 2700 ਔਰਤਾਂ ਦੀ cancer ਕਰਕੇ ਪੰਜਾਬ ਦੇ ਵਿੱਚ ਮੌਤ ਹੋ ਰਹੀ ਹੈ ਤੇ ਨਾਲ ਦੀ ਨਾਲ ਜੇਕਰ ਪਿਛਲੇ 5 ਸਾਲਾਂ ਤੇ ਝਾਤ ਮਾਰੀ ਜਾਵੇ ਤਾਂ ਪਿਛਲੇ 5 ਸਾਲਾਂ ਦੇ ਵਿੱਚ 13,000 ਤੋਂ ਵੱਧ ਔਰਤਾਂ ਨੂੰ cancer ਹੋਇਆ, ਜੋ ਕਿ ਮੌਤ ਦਾ ਕਾਰਨ ਵੀ ਬਣਿਆ। ਕੇਂਦਰੀ ਸਿਹਤ ਮੰਤਰਾਲੇ ਨੇ ਰਾਜ ਸਭਾ ਦੇ ਵਿੱਚ ਇਹ ਅੰਕੜੇ ਪੇਸ਼ ਕੀਤੇ ਨੇ, ਜੋ ਕਿ ਪੰਜਾਬ ਦੇ ਲਈ ਡਰਾਉਣ ਵਾਲੇ ਨੇ ਅਤੇ ਪੰਜਾਬ ਦੇ ਲਈ ਚਿੰਤਾਜਨਕ ਨੇ ਕਿ ਆਖਰ cancer ਇੰਨੇ ਵੱਡੇ ਪੱਧਰ ਤੇ ਕਿਵੇਂ ਫੈਲ ਗਿਆ ਅਤੇ ਲੋਕਾਂ ਦੀ ਜਾਨ ਲਈ ਲਗਾਤਾਰ ਖਤਰਾ ਬਣਦਾ ਜਾ ਰਿਹਾ ਹੈ। ਸੋ ਔਰਤਾਂ ਦੇ ਵਿੱਚ ਬ੍ਰੈਸਟ cancer, ਸਰਵਾਈਕਲ cancer, ਬੱਚੇਦਾਨੀ ਦਾ cancer, ਅਜਿਹੇ ਕੈਂਸਰਾਂ ਕਰਕੇ ਔਰਤਾਂ ਦੀ ਮੌਤਾਂ ਹੋ ਰਹੀਆਂ ਨੇ। ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਦੇ ਮੁਤਾਬਿਕ ਬੱਚੇਦਾਨੀ ਦੇ cancer ਨਾਲ ਹੋਣ ਵਾਲੀਆਂ ਮੌਤਾਂ ਵਿੱਚ ਵੀ ਪੂਰੇ ਖੇਤਰ ਵਿੱਚ ਵਾਧਾ ਹੋਇਆ ਹੈ। ਸਰਵਾਈਕਲ cancer ਨਾਲ ਹੋਣ ਵਾਲੀਆਂ ਮੌਤਾਂ ਵਿੱਚ ਵੀ ਵਾਧਾ ਹੋਇਆ ਹੈ। ਪਿਛਲੇ 5 ਸਾਲਾਂ ਵਿੱਚ ਸੂਬੇ ਵਿੱਚ 13,299 ਔਰਤਾਂ cancer ਦਾ ਸ਼ਿਕਾਰ ਹੋ ਗਈਆਂ, ਜਿਸ ਵਿੱਚ ਛਾਤੀ ਦਾ cancer ਮੌਤ ਦਾ ਪ੍ਰਮੁੱਖ ਕਾਰਨ ਬਣ ਕੇ ਉੱਭਰਿਆ ਹੈ। ਇਸ ਤੋਂ ਬਾਅਦ ਬੱਚੇਦਾਨੀ ਦੇ cancer, ਅੰਡਕੋਸ਼ ਦੇ cancer ਆਦਿ ਸ਼ਾਮਲ ਨੇ। ਨੈਸ਼ਨਲ cancer ਰਜਿਸਟਰੀ ਪ੍ਰੋਗਰਾਮ ਅਧੀਨ National Centre for Disease Informatics and Research ਦੁਆਰਾ ਸੰਕਲਿਤ ਕੀਤੇ ਗਏ ਅੰਕੜੇ ਵੀ ਇਹੀ ਚਿੰਤਾਜਨਕ ਰੁਝਾਨ ਨੂੰ ਦਰਸਾਉਂਦੇ ਨੇ। Punjab ਵਿੱਚ ਛਾਤੀ ਦੇ cancer ਨਾਲ ਔਰਤਾਂ ਦੇ cancer ਨਾਲ ਹੋਣ ਵਾਲੀਆਂ ਮੌਤਾਂ ਦਾ 56% ਹਿੱਸਾ ਛਾਤੀ ਦਾ cancer ਹੀ ਸੀ। 2021 ਅਤੇ 2025 ਦੇ ਵਿਚਕਾਰ 13,299 ਮਾਮਲਿਆਂ ਵਿੱਚੋਂ 7,186 ਸਰਵਾਈਕਲ cancer ਕਾਰਨ 3502 ਮੌਤਾਂ ਹੋਈਆਂ, ਜਦੋਂ ਕਿ ਅੰਡਕੋਸ਼ ਦੇ cancer ਕਾਰਨ 2611 ਮੌਤਾਂ ਹੋਈਆਂ। ਹਰਿਆਣਾ ਵਿੱਚ ਛਾਤੀ ਦੇ cancer ਨਾਲ ਹੋਣ ਵਾਲੀਆਂ ਮੌਤਾਂ 2021 ਵਿੱਚ 1652 ਤੋਂ ਵੱਧ ਕੇ 2025 ਵਿੱਚ 1738 ਹੋ ਗਈਆਂ, ਜਦੋਂ ਕਿ ਹਿਮਾਚਲ ਪ੍ਰਦੇਸ਼ ਵਿੱਚ ਇਸ ਸਮੇਂ ਦੌਰਾਨ 433 ਤੋਂ ਵੱਧ ਕੇ 442 ਹੋ ਗਈਆਂ। ਸਰਵਾਈਕਲ cancer ਨਾਲ ਹੋਣ ਵਾਲੀਆਂ ਮੌਤਾਂ ਵਿੱਚ ਵੀ ਪੂਰੇ ਖੇਤਰ ਵਿੱਚ ਵਾਧਾ ਹੋਇਆ ਹੈ। Punjab ਵਿੱਚ 2021 ਵਿੱਚ 691 ਤੋਂ ਵੱਧ ਕੇ 2025 ਵਿੱਚ 710 ਹੋ ਗਈਆਂ, ਜਦੋਂ ਕਿ ਹਰਿਆਣਾ ਵਿੱਚ 1148 ਤੋਂ ਵੱਧ ਕੇ 1208 ਹੋ ਗਈਆਂ। ਹਿਮਾਚਲ ਪ੍ਰਦੇਸ਼ ਵਿੱਚ ਮਾਮੂਲੀ ਵਾਧਾ ਦਰਜ ਕੀਤਾ ਗਿਆ। ਇਸ ਸਮੇਂ ਦੌਰਾਨ 163 ਤੋਂ 166 ਮੌਤਾਂ ਹੋਈਆਂ। ਡਾਕਟਰੀ ਮਾਹਰਾਂ ਦਾ ਕਹਿਣਾ ਹੈ ਕਿ ਛਾਤੀ ਦਾ cancer ਉਦੋਂ ਹੁੰਦਾ ਹੈ ਜਦੋਂ ਛਾਤੀ ਵਿੱਚ ਅਸਧਾਰਨ ਸੈੱਲ ਬੇਕਾਬੂ ਹੋ ਕੇ ਵਧਦੇ ਨੇ, ਜਿਸ ਨਾਲ ਟਿਊਮਰ ਬਣਦੇ ਨੇ ਜੋ ਇਲਾਜ ਨਾ ਕੀਤੇ ਜਾਣ ਤੇ ਫੈਲ ਸਕਦੇ ਨੇ। ਸ਼ੁਰੂਆਤੀ ਖੋਜ, ਜਿਸ ਵਿੱਚ ਮਹੀਨਾਵਾਰ ਸਵੈ ਜਾਂਚ ਸ਼ਾਮਲ ਹੈ, ਮੌਤ ਦਰ ਨੂੰ ਕਾਫੀ ਘਟਾ ਸਕਦੀ ਹੈ। ਸਰਵਾਈਕਲ cancer, ਜੋ ਮੁੱਖ ਤੌਰ ਤੇ ਲਗਾਤਾਰ ਮਨੁੱਖੀ ਪੈਪੀਲੋਮਾਵਾਇਰਸ HPV ਦੀ ਲਾਗ ਕਾਰਨ ਹੁੰਦਾ ਹੈ, ਟੀਕਾਕਰਨ ਅਤੇ ਨਿਯਮਤ ਜਾਂਚ ਦੁਆਰਾ ਵੱਡੇ ਪੱਧਰ ਤੇ ਰੋਕਿਆ ਜਾ ਸਕਦਾ ਹੈ। ਸੋ ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਨੇ ਸਭ ਨੂੰ ਹੈਰਾਨ ਕੀਤਾ ਹੈ ਕਿ Punjab ਦੇ ਵਿੱਚ ਰੋਜ਼ਾਨਾ ਲਗਭਗ 8 ਔਰਤਾਂ ਦੀ ਸਿਰਫ cancer ਕਰਕੇ ਮੌਤ ਹੋ ਰਹੀ ਹੈ, ਜਦੋਂ ਕਿ ਪਿਛਲੇ 5 ਸਾਲਾਂ ਦੇ ਵਿੱਚ 13,000 ਤੋਂ ਵੱਧ ਔਰਤਾਂ cancer ਦਾ ਸ਼ਿਕਾਰ ਹੋਈਆਂ ਨੇ ਅਤੇ ਉਹ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ।